ਪੰਜਾਬ ਰਾਜ ਵਪਾਰੀ ਕਮਿਸ਼ਨ ਦੇ ਮੈਂਬਰ Vineet Verma ਨੇ Mohali ਦੇ ਫੇਸ 11 ਅਤੇ ਫੇਸ 10 ਦੇ ਵਪਾਰੀਆਂ ਅਤੇ ਨਿਵਾਸੀਆਂ ਦੀਆਂ ਸ਼ਿਕਾਇਤਾਂ ਤੇ ਤੁਰੰਤ ਕਾਰਵਾਈ ਕਰਦਿਆਂ ਮੌਕੇ ਤੇ ਪਹੁੰਚ ਕੇ ਉਹਨਾਂ ਦੀਆਂ ਮੁਸ਼ਕਲਾਂ ਸੁਣੀਆਂ। ਇਸ ਮੌਕੇ ਉਹਨਾਂ ਨੇ ਵੱਖ-ਵੱਖ ਵਿਭਾਗਾਂ ਦੇ ਅਧਿਕਾਰੀਆਂ ਨੂੰ ਵੀ ਤਲਬ ਕੀਤਾ, ਜਿਨ੍ਹਾਂ ਵਿੱਚੋਂ ਲੋਕ ਸਿਹਤ ਵਿਭਾਗ ਦੇ ਐਸਡੀਓ ਰਮਨਦੀਪ ਸਿੰਘ, ਨਗਰ ਨਿਗਮ ਦੇ ਐਸਡੀਓ ਧਰਮਿੰਦਰ ਅਤੇ ਗਮਾਡਾ ਦੇ ਐਸਡੀਓ ਆਕਾਸ਼ਦੀਪ ਸਿੰਘ ਸ਼ਾਮਲ ਸਨ। Vineet Verma ਨੇ ਸਪਸ਼ਟ ਕੀਤਾ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵਪਾਰੀਆਂ ਨੂੰ ਹਰ ਸਹੂਲਤ ਪ੍ਰਦਾਨ ਕਰਨ ਅਤੇ ਉਹਨਾਂ ਦੇ ਮਸਲਿਆਂ ਨੂੰ ਪਹਿਲ ਦੇ ਆਧਾਰ ਤੇ ਹੱਲ ਕਰਨ ਲਈ ਵਚਨਬੱਧ ਹੈ। ਉਹਨਾਂ ਨੇ ਮੌਕੇ ਤੇ ਮੌਜੂਦ ਅਧਿਕਾਰੀਆਂ ਨੂੰ ਹਿਦਾਇਤ ਕੀਤੀ ਕਿ ਵਪਾਰੀਆਂ ਨੂੰ ਦਰਪੇਸ਼ ਸਮੱਸਿਆਵਾਂ ਦਾ ਤੁਰੰਤ ਹੱਲ ਯਕੀਨੀ ਬਣਾਇਆ ਜਾਵੇ। ਵੇਖੋ ਪੂਰੀ ਰਿਪੋਰਟ।
काम नहीं कर रहे। दुकान के आगे दिखाओ, मिट्टी ना देखो। कहाँ गड्डी खड़ा है, कहाँ कस्टमर आएगा?
ਕਿੰਨਾ ਟਾਈਮ ਕਿੰਨਾ ਹੋ ਗਿਆ?
बंद है आगे से, उधर से पूरी मिट्टी फुल।
ये मेन होल भी पाया था।
ਇਹਨੂੰ ਟਾਈਮ ਕਿੰਨਾ ਹੋਇਆ ਸਰ? ਇਹਨੂੰ ਟਾਈਮ ਕਿੰਨਾ ਹੋਇਆ ਪੱਟੇ ਨੂੰ?
ये मेन होल 3 महीने पहले नया पाया था, अब तोड़ दिया इसको दोबारा।
कोई वो नहीं है। पाइपें पाई थी छोटी वाली, बरसाती पानी का क्या है?
सारा ओके कर दिया।
10, 11, ਸੌਰੀ, ਤਿੰਨਾਂ ਮਾਰਕੀਟਾਂ ਦੇ ਪ੍ਰਧਾਨ ਨੂੰ ਬੇਨਤੀ ਆਈ ਸੀ ਔਰ ਮੰਦਰ ਦੇ ਪ੍ਰਧਾਨ ਵੱਲੋਂ ਵੀ ਸਾਡੇ ਕੋਲ ਰਿਕੁਐਸਟ ਸੀਗੀ ਵੀ ਫੈਸਟੀਵਲ ਦਾ ਦੌਰ ਸ਼ੁਰੂ ਹੋਣ ਵਾਲਾ ਹੈ, ਕੱਲ੍ਹ ਨੂੰ ਰੱਖੜੀ ਦਾ ਵੀ ਤਿਉਹਾਰ ਹੈ ਤੇ ਵੱਖ-ਵੱਖ ਜਿਹੜੀਆਂ ਸਮੱਸਿਆਵਾਂ ਔਨਗੋਇੰਗ ਜਿਹੜੇ ਸਰਕਾਰ ਦੇ ਪ੍ਰੋਜੈਕਟ ਚੱਲ ਰਹੇ ਨੇ ਔਰ ਚੱਲ ਵਪਾਰੀਆਂ ਲਈ ਔਰ ਦੁਕਾਨਦਾਰਾਂ ਲਈ ਤੇ ਜਿਹੜੇ ਰਿਹਾਇਸ਼ੀ ਸਾਡੇ ਨਾਗਰਿਕ ਨੇ ਉਹਨਾਂ ਦੀ ਸਹੂਲਤ ਲਈ ਚੱਲ ਰਹੇ ਨੇ। ਸੋ ਉਹਨਾਂ 'ਚ ਥੋੜ੍ਹੀ ਬਹੁਤ ਉਹਨਾਂ ਨੂੰ ਕੋਈ ਦਿੱਕਤਾਂ ਆ ਰਹੀਆਂ ਸੀ। ਉਸ ਮੌਕੇ ਤੇ ਅੱਜ ਮੈਂ ਵੀ ਮੌਜੂਦ ਹਾਂ, ਐਸਡੀਓ ਸਾਡੇ ਪਬਲਿਕ ਹੈਲਥ ਰਮਨਦੀਪ ਜੀ ਵੀ ਮੌਜੂਦ ਨੇ, ਐਸਡੀਓ ਗਮਾਡਾ ਆਕਾਸ਼ਦੀਪ ਜੀ ਵੀ ਮੌਜੂਦ ਨੇ ਔਰ ਐਸਡੀਓ ਕਾਰਪੋਰੇਸ਼ਨ ਧਰਮਿੰਦਰ ਜੀ ਵੀ ਮੌਜੂਦ ਨੇ। ਅਸੀਂ ਅਫਸਰ ਸਾਹਿਬਾਨਾਂ ਦੇ ਨਾਲ ਅੱਜ ਮੌਕੇ ਤੇ ਵਿਜ਼ਿਟ ਕਰੀ ਹੈ ਔਰ ਜਿਹੜੇ ਜਿਹੜੇ ਇਹਨਾਂ ਦੇ ਇਮੀਡੀਏਟ ਕੋਈ ਜਿਹੜੇ ਮਸਲੇ ਸੀਗੇ ਹੱਲ ਕਰਨ ਵਾਲੇ, ਉਹ ਹੱਲ ਜਿਹੜੇ ਨੇ ਉਹ ਮੌਕੇ ਤੇ ਕਰਾ ਦਿੱਤੇ ਗਏ ਨੇ। ਜ਼ਿਆਦਾਤਰ ਮੁੱਦਾ ਇਹਨਾਂ ਦਾ ਸਫਾਈ ਸੰਬੰਧਿਤ ਸੀਗਾ ਵੀ ਜਿਹੜੇ ਔਨਗੋਇੰਗ ਪ੍ਰੋਜੈਕਟ ਚੱਲ ਰਹੇ ਨੇ, ਔਨਗੋਇੰਗ ਪ੍ਰੋਜੈਕਟ ਦੇ ਸੰਬੰਧਿਤ ਕੋਈ ਮਿੱਟੀ ਦਾ ਢੇਰ ਹੈ, ਕੋਈ ਰਸਤੇ ਦੀ ਐਂਟਰੀ ਕੋਈ ਬਲੌਕ ਹੋ ਰਹੀ ਹੈ, ਇਮੀਡੀਏਟ ਕੋਈ ਸਮਾਨ ਕੋਈ ਜਿਹੜਾ ਕੋਈ ਕੰਕਰੀਟ ਦਾ ਜਾਂ ਕੋਈ ਹੋਰ ਸਮਾਨ ਜਿਹੜਾ ਕੋਈ ਮਿੱਟੀ ਪਈ ਹੈ ਉਹਨੂੰ ਚੁਕਾਉਣ ਦਾ ਮੁੱਦਾ ਸੀ। ਸੋ ਇਹ ਨੋਮੀਨਲ ਜਿਹੇ ਇਹਨਾਂ ਦੇ ਇਸ਼ੂ ਸੀਗੇ, ਸੋ ਉਹ ਜਿਹੜੇ ਮੌਕੇ ਤੇ ਐਡਰੈਸ ਕਰ ਲਏ ਗਏ ਨੇ। ਫਿਰ ਵੀ ਇਹਨਾਂ ਨੂੰ ਜਿਹੜੇ ਕੋਈ ਅੱਗੇ ਕੋਈ ਮਸਲਾ ਕੋਈ ਅੱਗੇ ਆਊਗਾ, ਸੋ ਮਸਲਾ ਐਜ਼ ਕਮਿਸ਼ਨ ਵੱਲੋਂ ਮੇਰੀ ਡਿਊਟੀ ਲੱਗੀ ਹੈ। ਸੋ ਬਾਕੀ ਆਪਣੇ ਸਾਰੇ ਵਪਾਰੀ ਭਰਾ ਵੀ ਸਾਡੇ ਨਾਲ ਨੇ, ਸੋ ਅਫਸਰ ਸਾਹਿਬਾਨ ਵੀ ਮੌਕੇ ਤੇ ਮੌਜੂਦ ਨੇ, ਉਹਨਾਂ ਨੂੰ ਵੀ ਡਾਇਰੈਕਸ਼ਨ ਦੇ ਦਿੱਤੀ ਗਈ ਹੈ ਵੀ ਸਮੇਂ-ਸਮੇਂ ਤੇ ਕੋਈ ਵੀ ਇਸ਼ੂਜ਼ ਆਉਂਦੇ ਨੇ, ਉਹ ਮਾਰਕੀਟ ਪ੍ਰਧਾਨ ਪਵਨ ਜੀ ਵੀ ਉਰੇ ਸਾਡੇ ਨਾਲ ਮੌਜੂਦ ਨੇ, ਸੋ ਉਹਨਾਂ ਨਾਲ ਰਲ ਕੇ ਜਿਹੜਾ ਕੋਈ ਮਸਲੇ ਨੇ ਔਨ the spot ਜਿਹੜੇ ਨੇ ਉਹ ਇਮੀਡੀਏਟਲੀ ਹੱਲ ਕਰਾਏ ਜਾਣ, ਤਾਂ ਜੋ ਦੇਖੋ ਸਾਡੀ ਪਹਿਲੀ ਪ੍ਰਾਇਓਰਟੀ ਵਪਾਰੀਆਂ ਨੂੰ ਬਿਹਤਰ ਫੈਸਿਲਿਟੀ ਦੇਣ ਦਾ ਔਰ ਬਿਹਤਰ ਵਧੀਆ ਮਾਹੌਲ ਦੇਣ ਦਾ ਸਾਡੇ ਮਾਨ ਸਾਹਿਬ ਦੀ ਸਰਕਾਰ ਦਾ ਔਰ ਸਾਡੇ ਮੁੱਖ ਮੰਤਰੀ ਮਾਨ ਸਾਹਿਬ ਦਾ ਟੀਚਾ। ਸੋ ਉਹਨੂੰ ਅੱਗੇ ਵਧਾਉਂਦੇ ਹੋਏ ਅਸੀਂ ਅੱਜ ਔਨਗੋਇੰਗ ਔਨ ਗਰਾਊਂਡ ਤੇ ਅਸੀਂ ਉਹਨਾਂ ਦੇ ਜਿਹੜੇ ਮਸਲੇ ਸੁਣ ਵੀ ਰਹੇ ਹਾਂ ਔਰ ਹੱਲ ਵੀ ਕਰ ਰਹੇ ਹਾਂ। ਔਰ ਮੈਨੂੰ ਨਹੀਂ ਲੱਗਦਾ ਵੀ ਕੋਈ ਬਹੁਤ ਜ਼ਿਆਦਾ ਵਪਾਰੀਆਂ ਨੂੰ ਕੋਈ ਦਿੱਕਤਾਂ ਦਾ ਸਾਹਮਣਾ ਹਜੇ ਤੱਕ ਫਿਲਹਾਲ ਕਰਨਾ ਪੈ ਰਿਹਾ। ਬਾਕੀ ਫਿਰ ਵੀ ਕੋਈ ਇਸ਼ੂਜ਼ ਇਹਨਾਂ ਦੇ ਹੋਰ ਵੀ ਅੱਗੇ ਆਉਣਗੇ, ਉਹ ਆਪਾਂ ਇਮੀਡੀਏਟ ਕਰਾਂਗੇ, ਕਿਉਂਕਿ ਜਿੰਨੇ ਵੀ ਇਹ ਮਸਲੇ ਔਨਗੋਇੰਗ ਕੰਸਟਰਕਸ਼ਨ ਦੇ ਜਾਂ ਔਨਗੋਇੰਗ ਡਿਵੈਲਪਮੈਂਟ ਦੇ, ਇਹ ਸਭ ਸ਼ਹਿਰ ਵਾਸੀਆਂ ਲਈ ਔਰ ਵਪਾਰੀਆਂ ਦੇ ਬੜ੍ਹੋਤਰੀ ਲਈ ਚੱਲ ਰਹੇ ਨੇ। ਹਾਂ, ਪਰ ਜਦੋਂ ਇਹ ਕੰਮ ਚੱਲਦੇ ਨੇ, ਉਹ 'ਚ ਥੋੜ੍ਹੇ ਬਹੁਤ ਪਲੱਸ ਮਾਈਨਸ ਚੀਜ਼ਾਂ ਹੁੰਦੀਆਂ ਨੇ, ਬਟ ਉਹਨਾਂ ਨੂੰ ਸਪੀਡ ਅਪ ਕਰਨ ਵਾਸਤੇ ਔਰ ਜਿਹੜਾ ਇਹ ਸੀਵਰੇਜ ਦਾ ਪ੍ਰੋਜੈਕਟ ਚੱਲਦਾ ਹੈ, ਇਹ 2 ਕਰੋੜ 5 ਲੱਖ ਰੁਪਏ ਦਾ ਤਕਰੀਬਨ ਇਹ ਪ੍ਰੋਜੈਕਟ ਹੈਗਾ ਤੇ 15 ਸਤੰਬਰ ਇਹਦੀ ਡੈਡਲਾਈਨ ਰੱਖੀ ਗਈ ਹੈ। ਸੋ 15 ਸਤੰਬਰ ਤੱਕ ਇਹ ਕਾਰਜ ਜਿਹੜਾ ਹੈਗਾ ਪੂਰਾ ਹੋ ਜਾਊਗਾ। ਹੋਰ ਵੀ ਜਿਹੜੇ ਕੋਈ ਗਮਾਡਾ ਸੰਬੰਧਿਤ ਜਾਂ ਕਾਰਪੋਰੇਸ਼ਨ ਸੰਬੰਧਿਤ ਵੀ ਸਾਡੇ ਕੋਲ ਸੁਝਾਅ ਜਿਹੜੇ ਨੇ ਉਹ ਦੁਕਾਨਦਾਰਾਂ ਵੱਲੋਂ ਆਏ ਨੇ, ਅਸੀਂ ਉਹ ਵੀ ਮੌਕੇ ਤੇ ਉਹਨਾਂ ਦੇ ਜਿਹੜੇ ਮਸਲੇ ਇਮੀਡੀਏਟ ਹੱਲ ਹੋਣ ਵਾਲੇ ਇਮੀਡੀਏਟ ਵੀ ਹੱਲ ਕਰ ਰਹੇ ਨੇ। ਜਿਹੜੇ ਕੋਈ ਬਿਗ ਇਸ਼ੂਜ਼ ਨੇ ਜਾਂ ਜਿਹੜੇ ਕੋਈ ਇਹੋ ਜਿਹੇ ਕੋਈ ਜਿੱਦਾਂ ਕੋਈ ਕੱਟਸ ਦਾ ਇਸ਼ੂ ਹੈ, ਉਹ ਉੱਪਰ ਥੋੜਾ ਮਤਲਬ ਹੈਂਡਲ ਕਰਕੇ ਹੀ ਜਾਂ ਗੱਲ ਕਰਕੇ ਹੀ ਉਹ ਜਿਹੜੇ ਸਾਰੇ ਸਿਸਟਮ ਸ਼ੁਰੂ ਹੋਣਾ, ਤਾਂ ਉਹਦੇ ਲਈ ਜਿਹੜੇ ਨੇ ਕਿ ਉਹਦੇ ਲਈ ਅਸੀਂ ਉਹਨਾਂ ਨੂੰ ਕਿਹਾ ਵੀ ਬੜੀ ਜਲਦੀ ਉਹਨਾਂ ਦੀ ਵੀ ਸਮੱਸਿਆ ਦਾ ਹੱਲ ਕਰਿਆ ਜਾਵੇ।
ਵਿਨੀਤ ਜੀ, ਹੋਰ ਮਾਰਕੀਟਾਂ 'ਚ ਵੀ ਜਿੱਦਾਂ 10 ਫੇਸ ਮਾਰਕੀਟ ਹੋ ਗਈ, 9 ਫੇਸ ਮਾਰਕੀਟ, ਉਹਦੇ ਕਟਿੰਗ ਦੀ ਪ੍ਰੋਬਲਮ ਆ ਰਹੀ, ਜਿਹੜਾ ਬੰਦ ਕਰਨ ਲੱਗੇ ਪਿੱਛੋਂ ਉਹਨਾਂ ਨੇ ਵੀ ਐਜੀਟੇਸ਼ਨ ਕੀਤਾ ਸੀ, ਉਹਨਾਂ ਦਾ ਵੀ ਕੋਈ ਮਾਰਕੀਟ ਦਾ ਐਸਾ ਕੋਈ ਪ੍ਰੋਗਰਾਮ ਚੱਲ ਰਿਹਾ ਜਿਹੜਾ ਉਹਨਾਂ
ਗਮਾਡਾ ਦੇ ਐਸਡੀਓ ਸਾਹਿਬ ਅੱਜ ਮੌਜੂਦ ਨੇ। ਜਿਹੜਾ ਉਹਨਾਂ ਨੇ ਕੱਟ ਦਾ ਇਸ਼ੂਜ਼ ਕਰਿਆ ਸੀ, ਉਹ ਕੱਟ ਅੱਜ ਵੀ ਖੁੱਲ੍ਹਾ। ਮੈਨੂੰ ਨਹੀਂ ਲੱਗਦਾ ਅੱਜ ਉਹਨਾਂ ਨੂੰ ਕੋਈ ਇਮੀਡੀਏਟਲੀ ਕੋਈ ਪ੍ਰੋਬਲਮ ਹੈਗੀ ਹੈ। ਬਾਕੀ ਇਹ ਪਲੈਨਿੰਗ ਦਾ ਪਾਰਟ ਹੈ। ਮੈਂ ਜਿੱਦਾਂ ਤੁਹਾਨੂੰ ਦੱਸਿਆ ਵੀ ਜਿਹੜੇ ਕੋਈ ਕੱਟਸ ਦੀ ਸਮੱਸਿਆ ਆ ਰਹੀ ਹੈ, ਇੱਕ ਪਲੈਨਿੰਗ ਤੋਂ ਉੱਪਰੋਂ ਹੀ ਚੇਂਜ ਹੋਣੀ ਹੈ। ਸੋ ਪਲੈਨਿੰਗ ਡਿਪਾਰਟਮੈਂਟ ਨਾਲ ਅਸੀਂ ਰਾਬਤਾ ਬਣਾਇਆ ਹੋਇਆ, ਅਸੀਂ ਉਹਦੇ ਲਈ ਸੰਬੰਧਿਤ ਜਿਹੜਾ ਹੈਗਾ ਉਹ ਅਸੀਂ ਆਪਣਾ ਪੂਰਾ ਪੱਖ ਰੱਖ ਰਹੇ ਹਾਂ, ਵਪਾਰੀਆਂ ਦਾ ਵੀ ਪੂਰਾ ਪੱਖ ਰੱਖ ਰਹੇ ਹਾਂ। ਸੋ ਬੜੀ ਜਲਦੀ ਉਹਨਾਂ ਦੀ ਵੀ ਜਿਹੜੀ ਹੈ ਉਹ ਰਿਲੀਫ ਦੀ ਸਾਨੂੰ ਉਮੀਦ ਹੈ ਮਿਲ ਜਾਊਗੀ।
ਵਿਨੀਤ ਜੀ, ਅਕਸਰ ਕੀ ਕਹਿੰਦੇ ਆ, ਜਦੋਂ ਸੜਕਾਂ ਪੱਟੀਆਂ ਜਾਂਦੇ ਨੇ, ਬੇਸ਼ੱਕ ਗਮਾਡਾ ਹੋਵੇ, ਬੇਸ਼ੱਕ ਕਾਰਪੋਰੇਸ਼ਨ ਹੋਵੇ ਜਾਂ ਪਬਲਿਕ ਹੈਲਥ ਹੋਵੇ, ਇਹ ਪੱਟ ਕੇ ਕੱਲੀ ਇਸ ਜਗ੍ਹਾ ਦੀ ਹਰ ਜਗ੍ਹਾ ਤੇ ਛੱਡ ਜਾਂਦੇ ਨੇ ਜਾਂ ਕੋਈ ਕੰਮ ਪਹਿਲੇ ਕਰ ਜਾਂਦੇ, ਦੁਬਾਰਾ ਪੱਟ ਦਿੰਦੇ ਨੇ। ਕਿਉਂ ਇਹ ਪਲੈਨਿੰਗ ਪਹਿਲੇ ਕਿਉਂ ਨਹੀਂ ਕਰ ਲੈਂਦੇ ਸਾਰੀ ਚੀਜ਼ਾਂ?
ਦੇਖੋ, ਮੈਂ ਇਹਦੇ 'ਚ ਤੁਹਾਨੂੰ
ਕਿਉਂਕਿ ਬਾਰ-ਬਾਰ ਪਾਈਪਲਾਈਨਸ ਪਾਉਂਦੇ, ਬਾਰ-ਬਾਰ ਪੱਟਦੇ।
ਮੇਰੀ ਇੱਕ ਰਿਕੁਐਸਟ ਆ ਤੁਹਾਨੂੰ। ਦੇਖੋ, ਬੇਸਿਕਲੀ ਕੀ ਹੈ, ਵੈਸੇ ਤਾਂ ਅਫਸਰ ਸਾਹਿਬਾਨ ਉਰੇ ਮੌਜੂਦ ਨੇ, ਤਾਲਮੇਲ ਤਾਂ ਸਾਰੇ ਮਹਿਕਮਿਆਂ ਦਾ ਹੁੰਦਾ, ਪਰ ਕਈ ਵਾਰੀ ਸ਼ਾਇਦ ਕੋਈ ਜ਼ਿਆਦਾ ਇੰਪੋਰਟੈਂਟ ਚੀਜ਼ ਬਾਅਦ ਚ ਕੋਈ ਨਿਕਲ ਕੇ ਆਉਂਦੀ ਹੈ। ਜਿੱਦਾਂ ਹੁਣ ਇਹ ਚੀਜ਼ ਦਾ ਪ੍ਰੋਜੈਕਟ ਹੈ, ਇਹ ਪ੍ਰੋਜੈਕਟ ਨਾਲ 11 ਫੇਜ਼ ਦੇ ਪਾਣੀ ਜਿਹੜੇ ਦੀ ਸਮੱਸਿਆ ਉਹਨੂੰ ਹੱਲ ਹੋਣਾ। ਸੋ ਇਹ ਚੀਜ਼ਾਂ ਕਰਕੇ ਦੇਖੋ ਸਮੇਂ-ਸਮੇਂ ਡਿਵੈਲਪਮੈਂਟ ਹੋਣੀ ਹੈ ਤਾਂ ਪੱਟ ਪਟਈਆ ਚੱਲਦਾ ਰਹਿੰਦਾ। ਹਾਂ, ਨਜਾਇਜ਼ ਕਿਤੇ ਪੱਟ ਪਟਾਈ ਵਾਲਾ ਇਸ਼ੂ ਮੇਰੇ ਨੋਟਿਸ ਨਹੀਂ ਹੈ, ਪਰ ਜੇ ਕੋਈ ਹੋਊਗਾ ਤਾਂ ਆਪਾਂ ਉਹਨਾਂ ਨੂੰ ਵੀ ਜਿਹੜਾ ਹੈਗਾ ਉਹ
ਸਰ, ਜਿਵੇਂ ਕਿ ਟੈਲੀਕਾਮ ਕੰਪਨੀ ਜਾਂ ਪ੍ਰਾਈਵੇਟ ਫੋਨ ਵਾਲੇ ਜਾਂ ਕੇਬਲ ਵਾਲੇ, ਉਹਨਾਂ ਵੱਲੋਂ ਵੀ ਪੱਟਿਆ ਜਾਂਦਾ, ਉਸ ਤੋਂ ਬਾਅਦ ਪਰਮਿਸ਼ਨ ਪੁਰਾਣੀ ਹੁੰਦੀ ਹੈ ਪਰ ਉਹ ਕਰ ਪੱਟ ਜਾਂਦੇ ਆ, ਫਿਰ ਰਿਪੇਅਰ ਨਹੀਂ ਕਰਦੇ। ਇਹਨਾਂ ਬਾਰੇ ਵੀ ਕੋਈ ਕਰੋ।
ਐਸਡੀਓ ਸਾਹਿਬ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਇਹਦੇ ਬਾਰੇ ਕੀ ਹੈਗਾ, ਜਿੱਦਾਂ ਆਪਣਾ ਕੋਈ ਫਾਲਟ ਵਗੈਰਾ ਆ ਜਾਂਦਾ ਨਾ ਉਹਨਾਂ ਦਾ, ਤੇ ਉੱਥੇ ਆਪਣਾ ਰਿਪੇਅਰ ਕਰਦੇ ਨੇ ਉਹ। ਬਾਕੀ ਪਰਮਿਸ਼ਨ ਤਾਂ ਜਿਹੜੇ ਹੈਗੇ ਵਿਦਇਨ ਟਾਈਮ ਉਹ ਕਰਦੇ ਨੇ।
ਸੋ ਜਸਵਿੰਦਰ ਜੀ, ਐਸਡੀਓ ਸਾਹਿਬ ਨੇ ਤੁਹਾਨੂੰ ਦੱਸਿਆ ਬਿਨਾਂ ਪਰਮਿਸ਼ਨ ਤੋਂ ਕੋਈ ਪੱਟ ਪਟਾਈ ਨਹੀਂ ਹੋ ਰਹੀ, ਪਰ ਜੇ ਕੋਈ ਇਮੀਡੀਏਟ ਕਿਤੇ ਕੋਈ ਫਾਲਟ ਆ ਗਿਆ ਜਾਂ ਕੋਈ ਪੱਟਣਾ ਪੈ ਗਿਆ ਤਾਂ ਉਹ ਬਿਨਾਂ ਕਾਰਪੋਰੇਸ਼ਨ ਦੀ ਸਹਿਮਤੀ ਨਾਲ ਨਹੀਂ ਹੁੰਦਾ। ਸੋ
ਤੇ ਸਰ, ਅੱਜ ਦੁਕਾਨਦਾਰ ਸੰਤੁਸ਼ਟ ਨੇ ਤੁਹਾਡੇ ਕੋਲ?
ਮੇਰੇ ਹਿਸਾਬ ਨਾਲ ਸੰਤੁਸ਼ਟ ਨੇ, ਗਰਗ ਸਾਹਿਬ ਦੱਸਣਗੇ ਸੰਤੁਸ਼ਟ।
ਸਰ, ਦੱਸੋ ਸਰ, ਕੀ ਕਹਿਣਾ ਚਾਹੋਗੇ? ਮਨੀਸ਼ ਜੀ ਪਹੁੰਚੇ ਨੇ।
ਵਰਮਾ ਜੀ ਸਾਡੇ ਨਾਲ ਖੜੇ हैं, ਪਹਿਲੇ ਵੀ ਖੜੇ ਥੇ, ਹੁਣ ਵੀ ਖੜੇ हैं। ਅਸੀਂ ਵਰਮਾ ਜੀ का ਸ਼ੁਕਰਗੁਜ਼ਾਰ ਹਾਂ ਜੋ ਸਾਡੀ ਕਾਲ 'ਤੇ 1 ਮਿੰਟ में ਹਾਜ਼ਰ ਹੋ ਜਾਂਦੇ हैं। तो ਵਰਮਾ ਜੀ ਨੂੰ ਫਿਰ ਤੰਗ ਕਰਾਂਗੇ, ਕੋਈ ਗੱਲ ਹੋਈ ਤਾਂ ਸਾਨੂੰ ਕੋਈ ਤਕਲੀਫ
ਤੇ ਤੁਸੀਂ ਇੱਕ ਮਹੀਨੇ ਪਹਿਲੇ ਕਿਉਂ ਨਹੀਂ ਵਰਮਾ ਜੀ ਨੂੰ ਬੁਲਾ ਲਿਆ? ਇਹ ਮਸਲਾ ਸ਼ਾਇਦ ਪਹਿਲੇ ਵੀ ਹੱਲ ਹੋ ਸਕਦਾ ਸੀ।
नहीं, अब तकलीफ ज्यादा महीने पहले नहीं, अभी हफ्ते 10 दिन से तकलीफ बढ़ी है ये।
ਠੀਕ।
पहले तकलीफ नहीं थी।
ਠੀਕ ਹੈ ਜੀ।